ਜੀ ਸਵੇਰੇ ਫੋਨ ਕੀਤਾ ਇਹਨਾਂ ਮੈਂ ਗੁੜੀਆ ਨੂੰ ਮੈਂ ਕਿਹਾ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਬੇਟੀ ਹੈ ਜੀ ਮੇਰੀ ਕਿੰਨੇ ਦਿਨ ਹੋ ਗਏ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਹਾਂਜੀ ਫਿਰ ਜੀ ਬਸ ਅੱਜ ਜਿਹੜਾ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪੈਲਾ ਤੋਂ ਕੁਝ ਨਹੀਂ ਦੱਸਿਆ ਚੰਗਾ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਸੌਣ ਦੇਖ ਲੋ ਜੀ ਉਹ ਕੁੜੀਆ ਦਾ ਜਿੰਨੇ ਮੈਸਕੋਲਾ ਲਗਾਈਆਂ ਰਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਅੱਕਿਆ ਹੋਣਾ ਤੁਹਾਨੂੰ ਤਾਂ ਹੀ ਸ਼ੱਕ ਜੀ ਮਾਰੀ ਹੈ ਮੇਰੇ ਤੇ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੇਥੋਂ 7 ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਕਰੋ ਉਰੇ ਪੰਚਾਇਤ ਪੰਚਾਇਤ ਸਾਰੇ ਗੱਲ ਹੋਈ ਹੈ 15 ਦਿਨ ਹੋ ਗਏ ਪੰਚਾਇਤ ਨਹੀਂ ਪੁੱਛ ਲੋ ਕੀ ਮੰਗ ਰਹੀ ਸੀ ਬਸ ਆਹੀ ਕਹਿੰਦੇ ਸੀ ਦੇਰ ਚਾਹੀਦੀ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਸਾਰੇ ਇੱਕ ਵਾਰੀ ਕਰੀਏ ਕੋਈ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੇ ਧੀ ਨੇ ਸੁੱਖ ਦਾ ਨਹੀਂ ਕੱਟਿਆ ਬਸ ਅਸਤਾਈ ਕਹਿੰਦੇ ਸਾਢੇ 30 ਦਾ ਸਾਫ ਚਾਹੀਦਾ ਸਾਨੂੰ ਕੀ ਮੰਗ ਕਰਦੇ ਹੋ ਬਸ ਆਹੀ ਮੰਗਾ ਜੀ ਸਾਢੇ ਢਾਈ ਮੈਂ ਤਾਂ ਜੀ ਪਰਸੋਂ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਪਦੀ ਜਦੋਂ ਮੈਂ ਸਵੇਰੇ ਫੋਨ ਲਾਇਆ ਉਹਦਾ ਨੈਟ ਰੀ ਬੰਦ ਫੋਨ ਵੀ ਸੋਚੋ ਕੋ ਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਪਨਾ ਤੇ ਲੀਆ ਆਏ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ